ਭੈਣ ਜੀ, ਚੰਗੀ ਗੱਲ ਥੋੜ੍ਹੀ ਆ ਤੁਸੀਂ ਇਹ ਮੈਂ ਕਬੀਲਦਾਰ ਬੰਦਾ ਗਾ, ਹੁਣ ਸਿਆਣਾ ਬਣਾ ਬੰਦਾ, ਜਵਾਕ ਬਰਾਬਰ ਦੇ ਹੋਣ, ਵਿਆਹੁਣ ਵਾਲੇ ਹੋਏ ਨੇ ਤੇ। ਹੈਲੋ ਭਾਈ, ਤੁਸੀਂ ਬ- ਮ- ਮੈਂ ਉਹ, ਬ- ਬ- ਤੁਸੀਂ ਕਸਟਮਰ ਕੇਅਰ ਆਪਣਾ ਹੈੱਡਕੁਆਟਰ ਚੋਂ ਬੋਲਦੇ ਹੋ, ਜਿੱਥੇ ਫੋਨ ਕਰਦੇ ਹੁੰਦੇ ਆ, ਸ਼ਿਕਾਇਤ ਕਰਦੇ ਹੁੰਦੇ ਆ ਆਪਣੇ, ਜਿੱਥੇ ਕੁੜੀਆਂ ਜਿਹੀਆਂ ਬੈਠੀਆਂ ਹੁੰਦੀਆਂ ਫੋਨ 'ਤੇ ਗੱਲ ਕਰਦੀਆਂ ਆਪਣਾ, ਕੋਈ ਵੀ ਉਹਨਾਂ ਨੂੰ ਫੋਨ ਕਰਦੇ, ਉੱਥੋਂ ਬੋਲਦੇ ਹੋ? ਹਾਂ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਮੈਂ ਨਾ ਉਹ ਲਿਆਂਦਾ ਸੀਗਾ ਨਵਾਂ ਆਪਣਾ ਜਿਹੜਾ ਮੋਬਾਇਲ ਟੱਚ ਜੀ ਕਰਦੇ ਆ, ਐਂ ਉਂਗਲਾਂ ਜਿਹੀਆਂ ਤਾਂ ਕਰਦੇ ਆ, ਉਹ ਲਿਆਂਦਾ ਸੀਗਾ ਨਵਾਂ। ਅਤੇ ਭੈਣ ਜੀ, ਕੱਲ੍ਹ ਨਾ ਮੇਰੇ ਮੋਬਾਇਲ 'ਤੇ ਭੈਣ ਜੀ, ਮੈਨੂੰ ਸੰਗ ਜਿਹੀ ਲੱਗਦੀ ਆ। ਨਹੀਂ ਨਹੀਂ, ਕੰਪਲੇਂਟ ਕਰਨੀ ਆ ਭੈਣ ਜੀ ਮੈਂ, ਮੇਰੇ ਹੱਲ ਕਰੋ ਭੈਣ ਜੀ। ਉਹ ਨਾ ਆਪਣੀਆਂ ਅਸ਼ਲੀਲ ਗੰਦੀਆਂ ਜਿਹੀਆਂ ਫੋਟੋ ਵੀਡੀਓ ਆਉਂਦੀਆਂ ਨੇ ਮੂਹਰੇ। ਨਹੀਂ ਨਹੀਂ, ਉਹ ਪਹਿਲਾਂ ਨਹੀਂ ਸੀ ਆਉਂਦੀਆਂ, ਪਹਿਲਾਂ ਤਾਂ ਸਾਫ਼ ਸੁਥਰੀਆਂ ਵਧੀਆ ਆਉਂਦੀਆਂ ਅਤੇ ਕੱਲ੍ਹ ਦਾ ਗੰਦ ਜਿਹਾ ਪਈ ਜਾਂਦਾ ਗਾ। ਮੈਂ ਤਾਂ ਭੈਣ ਜੀ, ਮੈਂ ਤਾਂ ਕਮਰੇ 'ਚ ਬੰਦ ਹੋ ਕੇ ਤੁਹਾਨੂੰ ਫੋਨ ਕਰ ਰਿਹਾ ਗਾ। ਮੈਂ ਤਾਂ ਡਰਿਆ ਪਿਆ ਗਾ ਵੀ ਜੇ ਮੇਰਾ ਕਿਸੇ ਨੇ ਮੋਬਾਇਲ ਦੇਖ ਲਿਆ, ਉਹ ਕਹਿਣਗੇ ਬੁੜਾ ਕੀ ਦੇਖੀ ਜਾਂਦਾ। ਭੈਣ ਜੀ, ਮੇਰਾ ਹੱਲ ਕਰੋ ਤੁਸੀਂ ਕੋਈ, ਇਹ ਤਾਂ ਗਲਤ ਗੱਲ ਆ ਤੁਹਾਡੀ। ਮੇਰੇ ਮੋਬਾਇਲ 'ਤੇ ਤੁਸੀਂ ਆਹ ਪਤਾ ਨਹੀਂ ਕਿਹੋ ਜਿਹੀਆਂ ਵੀਡੀਓ ਭੇਜੀ ਜਾਂਦੇ ਹੋ। ਨਾ ਨਾ, ਯੂਟਿਊਬ 'ਤੇ ਵੀ, ਫੇਸਬੁੱਕ 'ਤੇ ਵੀ, ਇੰਸਟਾਗ੍ਰਾਮ 'ਤੇ ਵੀ, ਸਾਰੇ ਕਾਤੇ 'ਤੇ ਹੀ ਆਉਂਦੀਆਂ ਨੇ। ਨਾ, ਮੈਂ ਨਹੀਂ ਦੇਖੀਆਂ ਭੈਣ ਜੀ, ਮੈਨੂੰ ਕੀ ਲੋੜ ਪਈ ਹੈ ਦੇਖਣ ਦੀ? ਮੈਂ ਤਾਂ ਉਹ ਬੋਲ ਕੇ ਕੱਢਦਾ ਹੁੰਦਾ, ਐਂ ਐਂ ਬੋਲ ਕੇ, ਮਾਤਾ ਦੀਆਂ ਭੇਟਾਂ ਚਲਾਓ, ਖਬਰਾਂ ਚਲਾਓ, ਐਂ ਬੋਲ ਕੇ ਕੱਢਦਾ ਹੁੰਦਾ ਮੈਂ ਤਾਂ ਕੁਛ। ਮੈਂ ਨਹੀਂ ਕਦੇ ਕੱਢਿਆ ਇਹੋ ਜਿਹਾ ਕੁਛ। ਭੈਣ ਜੀ, ਮੈਂ ਤਾਂ ਮੈਂ ਤਾਂ ਮੋਬਾਇਲ ਮੋੜਨ ਗਿਆ ਸੀਗਾ, ਉਹ ਬਾਣੀਆ ਕਹਿੰਦਾ ਦੋ ਹਜ਼ਾਰ ਘੱਟ ਤੇ ਕੱਟੂ। ਮੈਂ ਤਾਂ ਬਾਣੀਏ ਨਾਲ ਲੜਨ ਨੂੰ ਤਿਆਰ ਹੋ ਗਿਆ। ਮੈਂ ਕਿਹਾ ਮੋਬਾਇਲ ਮੇਰਾ ਤੂੰ ਪੰਦਰਾਂ ਹਜ਼ਾਰ ਦਾ ਦਿੱਤਾ ਗਾ, ਤੇਰਾਂ ਦਾ ਕਿਵੇਂ ਕਹਿੰਦਾ ਮੋਬਾਇਲ ਰੱਖ ਆਪਦਾ, ਗੰਦੇ ਵੀਡੀਓ ਹੁੰਦੀਆਂ। ਉਹਨੇ ਤੁਹਾਡਾ ਨੰਬਰ ਦੇ ਤਾ, ਉਹ ਕਹਿੰਦਾ ਆਹ ਕਰਕੇ ਕਸਟਮਰ 'ਤੇ ਫੋਨ ਕਰ ਲਾ ਅਤੇ ਫੋਨ ਕਰਕੇ ਕੰਪਲੇਂਟ ਲਿਖਾ ਦੇ, ਉਹ ਕੱਟ ਦੇਣਗੇ। ਭੈਣ ਜੀ, ਚੰਗੀ ਗੱਲ ਥੋੜ੍ਹੀ ਆ ਤੁਸੀਂ ਇਹ ਮੈਂ ਕਬੀਲਦਾਰ ਬੰਦਾ ਗਾ, ਹੁਣ ਸਿਆਣਾ ਬਣਾ ਬੰਦਾ, ਜਵਾਕ ਬਰਾਬਰ ਦੇ ਹੋਣ, ਵਿਆਹੁਣ ਵਾਲੇ ਹੋਏ ਨੇ ਅਤੇ ਮੈਂ ਹੁਣ ਚੰਗਾ ਲੱਗਦਾ ਇਹੋ ਜਿਹੀਆਂ ਵੀਡੀਓ ਦੇਖਦਾ? ਮੈਨੂੰ ਤੁਸੀਂ ਇਹੋ ਜਿਹੀਆਂ ਵੀਡੀਓ ਭੇਜੀ ਜਾਂਦੇ ਹੋ, ਮੇਰੀ ਬੇਇੱਜ਼ਤੀ ਕਰਾ ਦੋਗੇ ਪਰਿਵਾਰ 'ਚ। ਜੇ ਮੈਂ ਕਈ ਵਾਰੀ ਮੋਬਾਇਲ ਦੇਖਦਾ, ਮੈਂ ਮੂਹਰੇ ਅੱਧ ਨੰਗੀਆਂ ਆਂਟੀਆਂ ਜਿਹੀਆਂ ਆ ਜਾਣ, ਉਹ ਗੰਦ ਬਕਦੀਆਂ, ਅਤੇ ਮੇਰਾ ਤਾਂ ਜਿਉਣਾ ਦੁੱਭਰ ਹੋ ਜਾਊਗਾ, ਬੇਇੱਜ਼ਤੀ ਹੋ ਜਾਊਗੀ। ਇਹ ਕੰਮ ਗਲਤ ਆ ਤੁਹਾਡਾ ਭੈਣ ਜੀ। ਨਾ ਨਾ, ਮੈਂ ਨਹੀਂ ਦੇਖੀਆਂ ਹੈਗੀਆਂ ਭੈਣ ਜੀ, ਸਹੁੰ ਲੱਗੇ ਮੈਂ ਤਾਂ ਵੱਡੇ ਮਹਾਰਾਜ ਦੀ ਸਹੁੰ, ਮੈਂ ਨਹੀਂ ਦੇਖੀਆਂ ਹੈਗੀਆਂ। ਨਾ, ਬਿਨਾਂ ਬਿਨਾਂ ਦੇਖਿਆ ਆਉਂਦੀਆਂ ਨਹੀਂ, ਪਹਿਲਾਂ ਸਰਚ ਕਰਨਾ ਪੈਂਦਾ। ਨਾ ਭੈਣ ਜੀ, ਮੈਂ ਤਾਂ ਨਹੀਂ ਸਰਚ ਸਰਚ ਕੀਤਾ, ਮੈਂ ਤਾਂ ਉਹੀ ਨਹੀਂ ਸਰਚ ਕਰਨਾ ਕਿਵੇਂ ਕਰੀਦਾ। ਮੋਬਾਇਲ ਤਾਂ ਮੇਰਾ ਕੋਈ ਨਹੀਂ ਛੇੜਦਾ, ਮੋਬਾਇਲ ਮੇਰਾ ਅਹ, ਮੈਂ- ਹਾਂ, ਮੋਬਾਈਲ ਜਵਾਕ ਜਿਹਾ ਸਾਡਾ ਦੇਖਦਾ ਹੁੰਦਾ, ਕਹਿੰਦਾ ਮੈਂ ਪੜ੍ਹਾਈ ਕਰਨੀ ਹੈ, ਮੈਨੂੰ ਮੋਬਾਈਲ ਦੇ ਦੇ ਪਾਪਾ, ਬਾਰ੍ਹਵੀਂ ਦੀ ਪੜ੍ਹਾਈ ਹੈ ਮੇਰੀ। ਅੱਛਾ ਜੀ, ਉਹ ਦੇਖਦਾ। ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਇਹ ਦੇਖਦਾ, ਇਹਨੂੰ ਮੈਂ ਬਣਾਉਣਾ ਬੰਦਾ। ਮੈਂ ਵੀ ਕਹਾ ਵੀ ਮੋਬਾਈਲ ਦੇ ਮੂਹਰੇ ਜਦੋਂ ਮੈਂ ਚਲਾਉਣਾ, ਮੂਹਰੇ ਗੰਦੀਆਂ ਵੀਡੀਓ ਫੋਟੋਆਂ ਅੱਧ ਲੱਗੀਆਂ ਦੀਆਂ ਆਉਂਦੀਆਂ ਨੇ। ਇਹ ਚਲਾਉਂਦਾ ਪਤੰਦਰ ਤੇ ਮੈਂ ਬਣਾਉਣਾ ਬੱਤਰੀ ਚੜ ਕੇ।